ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ।
ਜੀ।
ਅੱਜ ਤੁਹਾਡੇ ਲਈ ਲੈ ਕੇ ਆਏ ਇੱਕ ਨਵਾਂ ਵਲੌਗ, ਤੇ ਵਲੌਗ ਨੂੰ ਅਸੀਂ ਦੱਸ ਨਹੀਂ ਰਹੇਗੇ ਵੀ ਕਿਹੜਾ ਵਲੌਗ ਆ, ਉਹ ਤੁਹਾਨੂੰ ਪੋਸਟਰ ਤੇ ਪਤਾ ਲੱਗ ਜੂਗਾ ਵੀ ਕਿਹੜਾ ਵਲੌਗ ਆ ਸਾਡਾ ਅੱਜ।
ਜੀ, ਤੇ ਐਂਡ ਤੱਕ ਸਾਡੇ ਵਲੌਗ ਨੂੰ ਜ਼ਰੂਰ ਵੇਖਣਾ ਹੈਗਾ ਤੇ ਸਪੋਰਟ ਜ਼ਰੂਰ ਕਰਿਆ ਕਰੋ।
ਤੇ ਵਲੌਗ ਇੰਟਰਸਟਿੰਗ ਹੋਣ ਵਾਲਾ, ਤੇ ਅੱਗੇ ਦੇਖੋ ਵੀ ਵਲੌਗ 'ਚ ਹੁੰਦਾ ਕੀ ਆ।
ਆਜੋ ਫਿਰ।
ਆ ਜਾਓ। ਅਸੀਂ ਬਣਾਉਣ ਲੱਗੇ ਜੀ ਅੱਜ ਆਲੂਆਂ ਵਾਲੇ ਪਰੌਂਠੇ। ਤੇ ਲਓ ਜੀ, ਅਸੀਂ ਆਲੂਆਂ ਵਾਲੇ ਪਰੌਂਠੇ ਬਣਾਉਣ ਲਈ ਅਸੀਂ ਆਲੂ ਉਬਲਵੇਂ ਧਰ ਦਿੱਤੇ, ਤੇ ਇੱਧਰ ਜਸ ਬਣਾ ਰਹੀ ਹੈ ਦਲੀਆ। ਇਹ ਅਸੀਂ ਖਵਾਉਣਾ ਰਹਿਮਤ ਨੂੰ, ਕਹਿੰਦੇ ਵੀ ਬੱਚੇ ਸਿਹਤ ਲਈ ਵਧੀਆ ਹੁੰਦਾ ਦਲੀਆ, ਤੇ ਉਹਨੂੰ ਖਵਾਵਾਂਗੇ ਦਲੀਆ ਤੇ ਅਸੀਂ ਆਪ ਖਾਵਾਂਗੇ ਆਲੂ ਵਾਲੇ ਪਰੌਂਠੇ।
ਨਹੀਂ, ਗਰਮੀ ਬਹੁਤ ਆ, ਪਚਾਉਣੇ ਬੜੇ ਔਖੇ ਆ।
ਸਹੀ ਗੱਲ ਆ, ਆਲੂ ਵਾਲੇ ਪਰੌਂਠੇ ਖਾਣੇ ਵੀ ਬਹੁਤ ਔਖੇ ਆ, ਤੇ ਗਰਮੀਆਂ 'ਚ ਤਾਂ ਖਾਸ ਕਰਕੇ ਪਚਾਉਣੇ ਬਹੁਤ ਔਖੇ ਹੋ ਜਾਂਦੇ।
ਪਚਾਉਣੇ ਬਹੁਤ ਔਖੇ ਆ।
ਹਾਂ,
ਪਰ ਫਿਰ ਵੀ ਮਨ ਕੀਤਾ ਚਲੋ ਬਣਾਵਾਂਗੇ ਕੋਈ ਨਾ।
ਹਾਂ, ਮੈਂ ਕਿਹਾ ਕੰਮ ਔਖਾ ਪਰ ਜੱਟਾ ਮੈਂ ਕਿਹਾ ਕਰਾਂਗੇ ਜ਼ਰੂਰ, ਹਨਾ ਵੀ ਉਹੀ ਕੰਮ ਆ ਜਿਹੜਾ ਆਪਾਂ ਕਰ ਲਈਏ। ਤੁਸੀਂ ਕੁਝ ਕਹਿਣਾ ਚਾਹੋਗੇ?
ਇਹਦੇ ਚ ਕੀ ਸੀ?
ਇਹਦੇ 'ਚ ਸੀਗੇ ਜੀ ਲੱਡੂ ਜਿਹੜੇ ਆਪਾਂ ਖਾਧੇ ਆ ਰਾਤ। ਮੈਂ ਕੋਈ ਨਹੀਂ ਕਹਿਣਾ ਚਾਹੁੰਦੀ, ਗਰਮੀ ਵਾਲੀ ਆ।
ਆਹ ਦੇਖੋ ਜੀ, ਸਾਡਾ ਰਹਿਮਤ ਆ ਗਿਆ।
ਇਹ ਭੂਆ ਤੇ ਭੀਜਾ ਕੀ ਕਰਦੇ ਫਿਰਦੇ ਆ?
ਇਹ ਦਲੀਆ ਵੇਖਣ ਆਇਆ ਵੀ ਬਣ ਗਿਆ ਕਿ ਨਹੀਂ ਮੇਰਾ ਇਹ। ਰਹਿਮਤ, ਬਾਏ ਕਰ ਦੋ ਸਾਰਿਆਂ ਨੂੰ।
ਬਾਏ ਕਰ ਦੋ ਬੇਟਾ, ਬਾਏ ਕਰ ਦੋ।
ਬਾਏ ਬਾਏ ਕਰ ਦੋ।
ਬਾਏ ਬਾਏ ਕਰ ਦੋ, ਬਾਏ ਕਰ ਦੋ, ਬਾਏ।
ਚੀਜ਼ੀ ਖਾ ਲਓ ਦਾਦੀ ਤੋਂ। ਮਿੱਟੀ ਆ।
ਨਹੀਂ, ਸਾਡਾ ਮੁੰਡਾ ਖਾ ਰਿਹਾ ਦਲੀਆ। ਰਹਿਮਤ ਸਾਡਾ ਖਾ ਰਿਹਾ ਦਲੀਆ।
ਉਹ ਬਹੁਤ ਗੰਦਾ, ਪਾਸੇ ਹੋ ਕੇ ਵੇਂਦਾ ਵੀ ਮੈਨੂੰ ਦੀਂਦੀ ਫੋਟੋ ਹੁੰਦੀ।
ਆ ਵੀ ਵੇਖ, ਦਲੀਆ ਵੀ ਵੇਖ।
ਏ ਹੇ ਏ ਓਏ, ਮਮਚੇ ਦੇ ਮਗਰ ਹੀ ਆ ਜਾਂਦਾ ਓਏ। ਏ ਹੇ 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 ਏ, ਚਲੋ ਚਲੋ ਚਲੋ। ਮਿੱਠਾ ਜੀ। ਓਏ ਓਏ, ਖੰਘਾਂ ਲੱਗ ਗਈਆਂ ਸਾਨੂੰ ਤਾਂ। ਲਓ ਜੀ, ਹੁਣ ਅਸੀਂ ਆਲੂ ਛਿੱਲ ਰਹੇ ਹਾਂ।
ਲਾਈ ਬੈਠੇ ਜੀ ਮੈਨੂੰ ਕੰਮ।
ਇਹ ਤਾਂ ਉਹੀ ਗੱਲ ਹੋ ਗਈ, ਵਿਆਹ ਕਰਵਾ ਕੇ ਸੱਜਣਾ ਹੁਣ ਪਛਤਾਉਂਦਾ ਫਿਰਦਾ ਏ। ਵੈਸੇ ਮਾੜੀ ਗੱਲ ਹੈ ਨਾ, ਵਿਆਹ ਕਰਾ ਕੇ ਵੀ ਬੰਦੇ ਨੂੰ ਆਲੂ ਆਪ ਨੂੰ ਛਿੱਲਣੇ ਪੈ ਜਾਣ।
ਨਹੀਂ ਵੀ ਹੱਥ ਵਟਾਉਣਾ ਚਾਹੀਦਾ ਜੀਵਨ ਸਾਥੀ ਨਾਲ ਆਪਦੇ ਹੱਥ ਵਟਾਉਣਾ ਚਾਹੀਦਾ।
ਓ ਆਹ ਨਿੱਕੇ ਨੂੰ ਅੱਜ ਪਤਾ ਨਹੀਂ ਕਿਤੋਂ ਖੰਘਾਂ ਆਈ ਜਾਂਦੀਆਂ। ਉਹ ਪਾਪਾ ਕੀ ਕਰੀ ਜਾਂਦੇ ਓਏ ਨਹਿਮਤ? ਉਹ ਇੱਧਰ ਤਾਂ ਉਹ ਹੋਈ ਜਾਂਦੀ। ਲਓ ਜੀ, ਹੁਣ ਤੁਹਾਨੂੰ ਖਵਾਵਾਂਗੇ ਅਸੀਂ। ਨਹੀਂ ਖਵਾਵਾਂਗੇ ਨਹੀਂ, ਤੁਸੀਂ ਵੇਖ ਹੀ ਸਕਦੇ ਹੋ। ਅਸੀਂ ਖਾਵਾਂਗੇ, ਤੁਸੀਂ ਵੇਖਿਓ ਆਲੂ ਵਾਲੇ ਪਰੌਂਠੇ।
ਇਹਨਾਂ ਛੇਤੀ ਹੋ ਜਾਂਦੇ ਹਨ। ਪਹਿਲਾਂ ਲੋਕ ਕੌਲੀਆਂ ਤੇ ਗਲਾਸਾਂ ਨਾਲ ਕਰ ਦਿੰਦੇ,
ਕਿੰਨੇ ਕਿੰਨੇ ਸਾਧਨ ਆ ਗਏ। ਪਹਿਲਾਂ ਲੋਕਾਂ ਨੂੰ ਹੱਥ ਨਾਲ ਹੀ ਇੱਦਾਂ ਦਾ ਮੈਸ਼ ਜੇ ਕਰ ਦਿੰਦੇ ਸੀਗੇ।
ਤੇ ਗੋਲ ਗੱਪੇ ਵਾਲੇ ਤਾਂ ਹੁਣ ਵੀ ਹੱਥ ਨਾਲ ਹੀ ਕਰਦੇ।
ਐਂ ਮਿਕਸ ਕਰਨੇ ਸੌਖੇ ਹੋ ਜਾਂਦੇ ਆ ਨਾ।
ਉਵੇਂ ਤਾਂ ਫਿਰ ਕਹਿੰਦੇ ਚਰਗਲ ਜੀ ਵੱਜ, ਨਾਲੇ ਹੱਥਾਂ ਦੀ ਨਾਲੇ ਖਾਣ ਹੋ ਜਾਂਦੇ ਨੇ।
ਖੜਕਾ ਨਾ ਕਰੋ, ਰਹਿਮਤ ਉੱਠ ਜਾਣਾ ਹੈਗਾ।
ਆ ਜਾਓ ਜੀ, ਤੁਸੀਂ ਵੀ ਖਾਣੇ ਆ ਤਾਂ।
ਉਹ
ਗੰਢੇ ਇੰਨੇ ਵਾਧੂ ਹੋਣ,
ਤੁਸੀਂ ਆਂਦੇ ਸੀ ਜ਼ਿਆਦਾ ਪਿਆਜ਼ ਪਾਉਣੇ, ਆਪਾਂ ਫਿਰ ਪਾ ਲਏ।
ਇੰਨੇ ਵੀ ਨਹੀਂ ਜ਼ਿਆਦਾ ਕਹੇ ਵੀ ਆਲੂ ਘੱਟ ਹੋਣ ਤੇ ਪਿਆਜ਼।
ਗੰਢੇ ਆਲੂ ਵਾਲੇ ਪਰੌਂਠੇ ਹੋ ਜਾਣ।
ਇਹ ਤਾਂ ਉਹ ਗੱਲ ਹੋ ਜੂਗੀ ਵੀ ਗੰਢਿਆਂ 'ਚ ਆਲੂ ਪਾਏ, ਆਲੂਆਂ 'ਚ ਗੰਢੇ ਨਹੀਂ ਪਾਏ।
ਓਕੇ।
ਲਓ ਜੀ, ਲਓ ਜੀ, ਸਾਡੇ ਬਣਨ ਲੱਗ ਗਏ ਜੀ ਆਲੂ ਵਾਲੇ ਪਰੌਂਠੇ। ਆਹ ਦੇਖੋ ਜੀ, ਜੱਸ ਬਣਾ ਰਹੇ ਆ। ਸਿੰਗਲ ਹੀ ਬਣਾਉਂਗੇ, ਡਬਲ ਤਾਂ ਨਹੀਂ ਬਣਾਉਂਦੇ ਹਨਾ?
ਨਹੀਂ, ਏਦਾਂ ਹੀ ਬਣਨੇ ਤਾਂ। ਖਾ ਖਾ ਕੇ ਹੋਰ ਮੋਟੇ ਹੋਈਏ।
ਲਓ ਜੀ, ਬਣਨ ਲੱਗ ਗਿਆ ਪਹਿਲਾ ਪਰੌਂਠਾ ਸਾਡਾ।
ਰਹਿਮਤ ਤਾਂ ਪਿਆ ਹੀ ਆ।
ਇਹ ਗੱਲ ਆ, ਜੱਸ ਪਰੌਂਠੇ ਬਹੁਤ ਸਵਾਦ ਲਾਉਂਦੇ ਆ, ਖਾ ਕੇ ਦੇਖਿਓ ਕਿਸ ਟਾਈਮ।
ਕੀ ਲਓ ਜੀ, ਸਾਡੇ ਆਲੂ ਵਾਲੇ ਪਰੌਂਠੇ ਤਿਆਰ।
ਮੈਨੂੰ ਪਹਿਲੇ ਹੀ ਕੱਚਾ।
ਭਾਰ ਸਾਡਾ ਪਹਿਲਾਂ ਹੀ ਬਹੁਤ ਥੋੜਾ ਹੈਗਾ, ਇਸ ਲਈ ਅਸੀਂ ਆਲੂ ਵਾਲੇ ਚਾਰ ਚਾਰ ਪੰਜ ਪੰਜ ਖਾ ਕੇ ਹੁਣ ਸੌਂ ਜਾਣਾ ਪੀ ਕੇ ਲੱਸੀ। ਇਹ ਅੱਛੇ ਅੱਛੇ, ਸਵਾਦ ਹੈ, ਸਵਾਦ ਹੈ।
ਸਬਜ਼ੀ ਗਰਮ ਕੀਤੀ?
ਹੂੰ।